ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ, ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ। ਅੱਜ ਸਾਰਾ ਦਿਨ ਕੀ ਕੀ ਕਰਦੇ, ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਦਿਖਾਉਂਦੇ ਤੁਹਾਨੂੰ ਕੀ ਕੀ ਕਰਦੇ। ਤੇ ਬਾਕੀ ਉਹ ਕਹਿੰਦੇ ਹੁੰਦੇ ਨਾ, welcome my YouTube vlog, welcome guys my YouTube channel. ਆ ਜਾਓ ਫਿਰ ਅੱਜ ਬੰਦੇ ਕੀ ਕੀ ਕਰਨ ਦੇ ਦਿਖਾਉਣੇ ਤੁਹਾਨੂੰ। ਕੁਛ ਬੰਦੇ ਸੁੱਤੇ ਆ, ਬਾਕੀ ਉਹ ਮਿਸਤਰੀ ਭਗਤੀ ਕਰਨ ਦਿਆ, ਇੱਧਰ ਰੋਟੀ ਬਣਾਉਂਦਾ ਹੈਂ, ਤੇ ਆਪਾਂ ਬਣਾਉਂਦੇ ਸਬਜ਼ੀ। ਸਬਜ਼ੀ ਨੂੰ ਤੜਕਾ ਤੁੜਕਾ ਲਾ ਕੇ। ਮਿਸਤਰੀ ਭਗਤੀ ਕਰ ਰਹਾ ਹੈ, ਦਿਮਾਗ ਕੋ ਨਹੀਂ ਬੋਲਣਾ। ਤੇ ਚਲਦੇ ਆਪਾਂ ਅੱਜ ਅੱਗੇ। ਲੋ ਵੀ ਮਿੱਤਰੋ, ਪਹੁੰਚ ਤੇ ਆਪਾਂ ਬਹੁਤ ਟਾਈਮ ਦੇ ਗਏ ਤੇ ਆਪਾਂ ਪਰਲੀ ਸਾਈਡ ਪਲਾਂਟ 'ਚ ਗਏ ਸੀ ਤੇ ਉੱਥੋਂ ਹੁਣ ਚੱਲੇ ਆਪਾਂ ਆਪਣੀ ਕਰੇਨ ਕੋਲ ਜਾ ਕੇ ਅੱਜ ਦੇਖਦੇ ਹਾਂ ਥੋੜਾ ਸਾਫ ਸਫਾਈ ਜਿਹੜੀ ਰਹਿੰਦੀ। ਉਦੋਂ ਕਰੇਨ ਧੋਤੀ ਸੀ ਉਦਾਂ ਮੈਂ, ਜਿਹੜੀ ਮਾੜੀ ਮੋਟੀ ਸਾਫ ਸਫਾਈ ਰਹਿੰਦੀ ਆ ਉਹ ਕਰਦੇ ਆ ਜਾ ਕੇ। ਤੇ ਬਾਕੀ ਅੱਜ ਜੋ ਜੋ ਵੀ ਕਰਾਂਗੇ, ਅੱਜ ਕੋਈ ਕੰਮ ਜ਼ਿਆਦਾ ਹੈ ਨਹੀਂਗਾ, ਬਾਕੀ ਜਿੰਨਾ ਵੀ ਕੰਮ ਹੋਊਗਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਪਹਿਲਾਂ ਹੁਣ ਉਹਦੀ ਸਾਫ ਸਫਾਈ ਕਰਦੇ ਹਾਂ ਜਾ ਕੇ, ਉਸ ਤੋਂ ਬਾਅਦ ਪਲਾਂਟ 'ਚ ਜਾਵਾਂਗੇ, ਉੱਥੇ ਜੇ ਕੋਈ ਕੰਮ ਹੋਊ ਤੇ ਕਰਾਂਗੇ। ਬਾਕੀ ਅੱਜ ਫਿਲਹਾਲ ਵਿਹਲੇ ਹੀ ਆ, ਕੋਈ ਸਮਾਨ ਰਹਿੰਦਾ ਆ ਉੱਥੇ ਬਾਲਾਘਾਟ ਤੋਂ ਲਿਆਉਣ ਵਾਲਾ, ਜੇਸੀਬੀ ਵਾਲਾ ਯਾਰ ਦੋਸਤ। ਤੇ ਚੱਲਦੇ ਆਪਾਂ। ਇਹ ਹੈਡਰ ਵਾਲਾ ਵੀ ਆਪਣਾ ਯਾਰ। क्या हाल है? बढ़िया। आएगा एक टेलर अभी। ਇਹ ਮਿੱਤਰੋ ਕਮਰੇ ਬੰਦ ਆ ਸਾਰੇ ਬੰਦੇ ਜਿਹੜੇ ਆਉਣੇ ਉੱਥੇ ਰਹਿਣ ਵਾਸਤੇ। ਉਹ ਪਰਲੀ ਸਾਈਡ ਬਾਥਰੂਮ ਬਣਦਾ ਇੱਥੇ। ਉਦਾਂ ਟੀਨ ਇਹਨਾਂ ਕੇ ਤਪਣੀ ਨਹੀਂ ਆ, ਪਰ ਗਰਮੀ ਜਿੱਦਾਂ ਪੈਣੀ ਆ ਨਾ, ਉਸ ਹਿਸਾਬ ਨਾਲ ਬਹੁਤ ਗਰਮੀ ਲੱਗਣੀ। ਇੱਧਰ ਸਾਰਾ ਪਹਾੜ ਹੀ ਪਹਾੜ ਆ, ਜਦੋਂ ਮੀਂਹ ਪੈਂਦਾ ਉਹ ਸਾਰਾ ਪਾਣੀ ਇੱਥੇ ਆਣ ਕੇ ਇਕੱਠਾ ਹੁੰਦਾ, ਇੱਧਰ ਦੀ ਨਿਕਲਦਾ ਨਾਲੇ ਥਾਣੀ, ਰੋਡ ਥਾਣੀ। ਬਹੁਤ ਔਖਾ ਇੱਥੇ ਰਹਿਣ ਦਾ ਪ੍ਰੋਗਰਾਮ। ਤੇ ਬਾਕੀ ਆਪਾਂ ਹੁਣ ਕਰੇਨਾਂ ਕੋਲ ਪਹੁੰਚ ਗਏ ਹਾਂ। ਲੋ ਵੀ ਮਿੱਤਰੋ, ਆਪਾਂ ਉਧਰੋਂ ਕਰੇਨਾਂ ਲਿਆਣ ਕੇ ਇੱਥੇ ਡੱਕਤੀਆਂ ਕਿਉਂਕਿ ਉਧਰ ਕੋਈ ਚੋਰੀ ਚੋਰੀ ਦਾ ਡਰ ਸੀ। ਇਹਨਾਂ ਦੇ ਕੰਪਨੀ ਵਾਲੇ ਬੰਦੇ ਆਏ ਤੇ ਕਣ ਕੇ ਕਹਿੰਦੇ ਕਰੇਨਾਂ ਤੁਸੀਂ ਅੱਗੇ ਕਰ ਲਓ, ਉੱਥੇ ਗਾਰਡ ਨਹੀਂ ਰਹਿੰਦਾ। ਤੇ ਇਹ ਕਮਰੇ ਬੰਦ ਹੈ ਬਹੁਤ ਹੀ।
ਉੱਤਰ ਕੇ ਕਮਰੇ ਵੱਲ। ਇਹ ਰੋਡ ਪਾਰ ਕਰਨਾ ਬਹੁਤ ਔਖਾ ਯਾਰ, ਪਤਾ ਨਹੀਂ ਇੰਨੀਆਂ ਗੱਡੀਆਂ ਕਿੱਥੋਂ ਆਉਂਦੀਆਂ। ਇਹ ਤਾਂ ਐਂ ਨਿਕਲਦੇ ਗੇਮ 'ਚ ਨਹੀਂ ਹੁੰਦੀਆਂ ਅੱਗੇ ਪਿੱਛੇ, ਇੱਦਾਂ ਦੀਆਂ ਆਉਂਦੀਆਂ। ਬਹੁਤ ਔਖਾ ਹੈ ਰੋਡ ਪਾਰ ਕਰਨਾ। ਜਿਹਨੂੰ ਆ ਲੰਘਿਆ ਹੁੰਦਾ ਜਿਹਨੂੰ ਮਗਰੇ ਆਓ ਜਾਣਾ, ਕੀ ਕਰੇ। ਮਿੱਤਰੋ, ਇਹ ਬੰਦੇ ਨਾ ਸਵੇਰ ਦੇ ਲੱਗੇ ਆ ਟੈਂਕੀ ਨੂੰ ਤੇ ਇਹਨਾਂ ਤੋਂ ਹਲੇ ਤੱਕ ਸਹੀ ਨਹੀਂ ਆਇਆ। ਤੇ ਆਪਾਂ ਨੂੰ ਰੋਟੀ ਦੀ ਲੱਗੀ ਭੁੱਖ ਤੇ ਆਪਾਂ ਲੱਗੇ ਰੋਟੀ ਖਾਣ। ਮਿੱਤਰੋ, ਇਹਨਾਂ ਨੂੰ ਰਹਿਣ ਦੋ, ਲੱਗੇ ਲੰਚ ਟਾਈਮ ਹੋ ਗਿਆ, ਰੋਟੀ ਖਾਣੇ। ਲਿਆ ਭਾ ਰੋਟੀ ਖਾਈਏ, ਇੱਥੇ ਲਿਆ। ਆਹ ਬਾਲਟੀ ਲਿਆਂਦੀ ਆਪਾਂ, ਇਹਦੇ 'ਚ ਆਟਾ ਪਾਵਾਂਗੇ ਧੋ ਧਾ ਕੇ। ਤੇ ਇਹ ਆਪਣੀ ਅਮਰੀਕਨ ਕਿੰਨੀ ਨੰਬਰ ਆ? ਇੱਕ ਨੰਬਰ, ਉਹ ਤਿੰਨ ਨੰਬਰ। ਤੇ ਇਹ ਆਇਆ ਬੰਦਾ ਦੇ ਪਲਾਂਟ ਦੇ ਚਕਾ ਚੱਕ। ਤੇ ਬਹੁਤ ਟਾਈਮ ਬਾਅਦ ਚਿੜੀਆਂ ਦੇਖੀਆਂ ਆਪਣੇ ਪੰਜਾਬ 'ਚ ਨਹੀਂ ਇਹਦੇ ਨਾਲ ਦੀਆਂ ਚਿੜੀਆਂ। ਦੋ। ਲਓ ਵੀ ਮਿੱਤਰੋ, ਸ਼ਾਮਾਂ ਦੇ ਵੱਜ ਗਏ ਨੇ ਪੰਜ ਤੇ ਆਪਾਂ ਵੀ ਲੰਚ ਤੋਂ ਬਾਅਦ ਕੋਈ ਕੰਮ ਜ਼ਿਆਦਾ ਖਾਸ ਨਹੀਂ, ਕਰੇਨ ਦਾ ਹੀ ਕਰਨ ਦਾ ਮਿਸਤਰੀ। ਤੇ ਹੁਣ ਇੱਧਰ ਜੇਸੀਬੀ ਲੱਗੀ, ਇੱਧਰ ਦੀ ਇੱਕ ਪੁਲ ਜਾਣਾ, ਇਹਦੇ ਨਾਲ ਨਾਲ ਦੀ ਉੱਧਰ ਜਾ ਕੇ ਉਤਰਨਾ। ਇਹ ਪੁਲ ਦੇ ਨਾਲ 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 ਜਾ ਕੇ ਪਰਲੀ ਸਾਈਡ ਅੱਗੇ ਉਤਰਨਾ ਜਦੋਂ ਨੂੰ ਆਪਾਂ ਜਾਂਦੇ ਹਾਂ। ਤੇ ਇੱਧਰ ਗੈਂਟਰੀ ਲੱਗੀ ਹੈ, ਇਹ ਗਾਡਰ ਜਦੋਂ ਬਣ ਗਿਆ ਚੁੱਕਣਾ ਹੀ, ਦਿਖਾਵਾਂਗੇ ਵੀ ਤੁਹਾਨੂੰ ਸਭ ਕੁਛ। ਬਾਕੀ ਟਾਈਮ ਪੰਜ ਵੱਜ ਗਏ ਆ, ਹੁਣ ਕਰਨਾ ਕੀ ਆ, ਥੋੜ੍ਹੇ ਟਾਈਮ ਘੰਟੇ ਤੱਕ ਛੇ ਵਜੇ ਤੱਕ ਉੱਠ ਜਾਂਦੇ ਹਾਂ, ਫਿਰ ਰੋਟੀ ਪਾਣੀ ਬਣਾਵਾਂਗੇ। ਇੱਦਾਂ ਹੀ ਦਿਨ ਲੰਘ ਜਾਂਦਾ ਸਾਰਾ ਦਿਨ, ਕਦੀ ਕੁਛ ਕਰ ਲਓ, ਕਦੀ ਕੁਛ ਕਰ ਲਓ। ਉਹ ਗਾਡਰ ਵਾਸਤੇ ਸਰੀਆ ਬੰਨ੍ਹਣਾ ਰੱਖਣਾ। ਸ਼ਾਬਾਸ਼। ਇੱਕ ਇਹ ਬੈਠਾ ਸੋਚਾਂ 'ਚ, ਇਹਨੇ ਘਰ ਜਾਣਾ ਦੀ ਟਿਕਟ ਨਹੀਂ ਆਉਂਦੀ। ਉੱਧਰੋਂ ਸੂਰਜ ਵੀ ਚੱਲ ਗਿਆ ਆਪਣੇ ਘਰੇ ਤੇ ਲਾਈਟਾਂ ਜਗ ਪਈਆਂ। ਤੇ ਹੁਣ ਹੋਈ ਆਪਣੀ ਛੁੱਟੀ। ਅਸੀਂ ਥੋੜ੍ਹਾ ਕੰਮ ਜ਼ਿਆਦਾ ਕਰਕੇ ਲੇਟ ਹੋ ਗਏ ਤੇ ਚੱਲੇ ਆਪਾਂ ਹੁਣ ਰੂਮ 'ਚ ਜਾ ਕੇ ਦੇਖੋ ਕੀ ਬਣਾਉਣਾ, ਕੀ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ।